20 ਤੋਂ 25 ਕਿੱਲੇ ਹੈਗੇ ਆ ਨਾ, 20 ਤੋਂ 25 ਕਿੱਲੇ ਝੋਨੇ ਬਿਜਾਈ ਕੀਤੀ ਹੋਈ ਇੱਥੇ। ਪੇਡਾ ਗਿੱਠ ਤੇ ਹੋਊਗਾ, ਜਿੱਥੇ ਮਰਜ਼ੀ ਦੇਖ ਲਈਏ, ਹਨਾ। ਐਂ ਨਾਲ ਤੁਸੀਂ ਚਾਹੇ 8 ਇੰਚ ਤੇ ਰਖਾ ਲਓ, ਜਿੰਨੇ ਮਰਜ਼ੀ ਇੰਚ ਤੇ ਤੁਸੀਂ ਬੀਜ ਰਖਾ ਲਓ, ਯਾਰ ਓਨੇ ਦੂਰੀ ਤੇ ਬੀਜ ਰੱਖਦੀ ਹੈ। ਹਾਂਜੀ ਕਿਸਾਨ ਵੀਰੇ, ਬਾਈ ਝੋਨੇ ਦੀ ਬਿਜਾਈ ਕਰਦੇ ਜਿੰਨੀਆਂ ਵੀ ਮਸ਼ੀਨਾਂ ਹੁਣ ਤੱਕ ਸਾਰੇ ਕਹਿੰਦੇ ਸੀ ਵੀ ਕਾਮਯਾਬ ਨਹੀਂ ਹੋਈਆਂ, ਪਰ ਜਿਹੜੀ ਇਹ ਮਸ਼ੀਨ ਨਾਲ ਬਿਜਾਈ ਕੀਤੀ ਹੋਈ ਹੈ DSR ਨਾਲ, ਵੀ ਬਹੁਤ ਸੋਹਣਾ ਝੋਨਾ ਜੰਮਿਆ ਹੋਇਆ। ਜਿਵੇਂ ਬੰਦਾ ਲਾਉਂਦਾ ਹੁੰਦਾ ਜੀਰੀ, ਮੰਨ ਕੇ ਝੋਨਾ ਕਹਿ ਲਓ, ਜਿਵੇਂ ਬੰਦਾ ਲਾਉਂਦਾ ਜਿੰਨੇ ਪੁਆਇੰਟ ਤੇ ਓਨੇ ਪੁਆਇੰਟ ਤੇ ਇਹਨੇ ਪੇਡਾ ਧਰਿਆ ਹੋਇਆ। ਜਿਹੜਾ ਇਹ ਮਸ਼ੀਨ ਮਤਲਬ ਗੇਅਰ ਨੇ ਇਹਦੇ ਵਿੱਚ, ਬੀਜ ਧਰਦੀ ਹੈ ਜਿਹੜੀ, ਐਂ ਮਤਲਬ ਗੇਅਰ ਪਾ ਲਾਂਗੇ ਆਪਾਂ, ਜਿਵੇਂ ਜਿੰਨੀ ਦੂਰੀ ਤੇ ਬੀਜ ਰਖਾਉਣਾ ਹੈ, ਜਿਵੇਂ ਹੁਣ ਇੱਥੇ ਇੰਨੀ ਦੂਰੀ ਤੇ ਬੀਜ ਰਖਾਇਆ ਹੋਇਆ, ਓਨੀ ਦੂਰੀ ਤੇ ਰੱਖਿਆ ਹੋਇਆ, ਇੱਥੇ ਵੀ ਓਨਾ, ਅੱਗੇ ਵੀ ਓਨਾ, ਤੇ ਐਂ ਵੀ ਤੁਹਾਨੂੰ ਉਵੇਂ ਚਮਕੂਗਾ ਤੇ ਐਂ ਵੀ ਉਵੇਂ ਚਮਕੂਗਾ। ਜਿਵੇਂ ਆਪਾਂ ਕਹਿ ਲਈਏ ਵੀ ਖੇਤ ਦੇ ਵਿੱਚ ਆਪਾਂ ਸਪੈਦੇ ਲਾਏ ਹੁੰਦੇ ਨਾ, ਸਪੈਦਿਆਂ ਵਾਂਗੂ ਚਿਣੇ ਪਏ ਨੇ ਬੀਜ ਜਿੱਥੇ ਜਿੱਥੇ ਧਰੇ ਹੋਏ ਆ। ਬਾਕੀ ਇਹ ਛੋਟੀ ਤੁਹਾਨੂੰ ਚੰਗੀ ਤਰ੍ਹਾਂ ਚਮਕ ਨਹੀਂ ਰਹੀ ਹੋਣੀ। ਤੇ ਮਤਲਬ ਕਿ ਬੰਦਾ ਜੇਕਰ ਆਪਦੀਆਂ ਅੱਖਾਂ ਨਾਲ ਦੇਖੇ ਤਾਂ ਬਹੁਤ ਸੋਹਣੀ ਖੇਤ ਦੇ ਵਿੱਚ ਬਹੁਤ ਸੋਹਣੀ ਬਿਜਾਈ ਲੱਗਦੀ ਹੈ ਬੀਜੀ ਹੋਈ। ਪਹਿਲਾਂ ਕਦੇ ਇੰਨੀ ਸੋਹਣੀ ਬਿਜਾਈ ਨਹੀਂ ਕਦੇ ਕਿਸੇ ਵੀ ਮਸ਼ੀਨ ਯਾਰ ਕਾਮਯਾਬ ਹੋਈ। ਇਹ ਹੈਗੀ ਪਤਾ ਕਿਹੜੀ ਮਸ਼ੀਨ ਦੀ ਬਿਜਾਈ ਹੈ? BBC agro ਵਾਲਿਆਂ ਦੀ DSR, ਜਿਹੜੀ ਕਿ ਮਤਲਬ ਕਿ ਪਿਛਲੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੋਈ ਹੈ, ਇਸ ਵਾਰ ਵੀ ਬਹੁਤ ਸੇਲ ਹੋਊਗੀ ਹਜੇ, ਉਹਦੇ ਟਰੈਕਟਰ ਅੱਗੇ ਆਉਣਗੇ। ਤੇ ਆਹ ਦੇਖੋ ਬਾਈ, ਕੋਈ ਵੀ ਝੋਨਾ ਮਤਲਬ ਇੱਥੇ ਘੱਟੋ ਘੱਟ 20 ਤੋਂ 25 ਕਿੱਲੇ ਹੈਗੇ ਆ ਨਾ, 20 ਤੋਂ 25 ਕਿੱਲੇ ਝੋਨੇ ਬਿਜਾਈ ਕੀਤੀ ਹੋਈ ਇੱਥੇ ਉਸੇ BBC agro DSR ਨਾਲ। ਤੇ ਬਾਕੀ ਕਿਸਾਨ ਨਾਲ ਗੱਲਬਾਤ ਕਰਾਉਂਦੇ ਆ ਵੀ ਇਹਨਾਂ ਨੂੰ ਕਿਵੇਂ ਲੱਗੀ ਇਹ ਬਿਜਾਈ। ਬਾਕੀ ਇਹਦੇ ਵਿੱਚ ਦੇਖੋ ਵੀ ਮਰਜ਼ੀ ਨਾਲ ਤੁਸੀਂ ਚਾਹੇ 8 ਇੰਚ ਤੇ ਰਖਾ ਲਓ, ਜਿੰਨੇ ਮਰਜ਼ੀ ਇੰਚ ਤੇ ਤੁਸੀਂ ਬੀਜ ਰਖਾ ਲਓ, ਯਾਰ ਓਨੇ ਦੂਰੀ ਤੇ ਬੀਜ ਰੱਖਦੀ ਹੈ। ਲੈ ਬਈ ਕਿਸਾਨ ਵੀਰ ਆ ਗਏ, ਬਾਈ ਨਾਲ ਗੱਲਬਾਤ ਕਰਾਉਂਦੇ ਆ। ਬਾਈ ਜਿਵੇਂ ਲੋਕ ਕਹਿੰਦੇ ਵੀ ਜਿਵੇਂ ਕਣਕ ਵਾਂਗੂ ਬੀਜਦੀ ਹੈ ਕਹਿੰਦੇ ਇਹ ਮਸ਼ੀਨ, ਤੁਹਾਨੂੰ ਬਿਜਾਈ ਕਿਵੇਂ ਲੱਗੀ?
ਵੀ ਸਹੀ ਹੈ ਬਿਜਾਈ, ਗਿੱਠ ਤੇ ਪੇਡਾ ਲਾਉਂਦੀ ਹੈ ਇਹ।
ਵੀ ਨਾਲ ਲਗਾਤਾਰ ਨਹੀਂ ਬੀਜਦੀ, ਜਿਵੇਂ ਪਹਿਲਾਂ ਜਦੋਂ ਸਟਾਰਟਿੰਗ 'ਚ ਆਈਆਂ ਸੀ ਵੀ ਲਗਾਤਾਰ ਹੀ ਬੀਜ
ਨਾ ਨਾ, ਗਿੱਠ ਤੇ ਪੇਡਾ ਲਾਉਂਦੀ ਹੈ ਇਹ।
ਵੀ ਪੇਡਾ ਗਿੱਠ ਤੇ ਹੋਊਗਾ, ਜਿੱਥੇ ਮਰਜ਼ੀ ਦੇਖ ਲਈਏ, ਹਨਾ। ਐਂ ਵੀ ਓਨਾ ਹੀ ਹੋਊਗਾ, ਐਂ ਵੀ ਓਨਾ ਹੋਊਗਾ। ਇਹਦੇ ਨਾਲ ਕਹਿੰਦੇ ਝਾੜ ਝੂੜ ਦਾ ਫਰਕ ਪੈਂਦਾ, ਝਾੜ ਵਧੀਆ ਨਿਕਲਦਾ।
ਝਾੜ ਵਧੀਆ ਨਿਕਲਦਾ।
ਪਹਿਲੀ ਵਾਰ ਬੀਜੀ ਤੁਸੀਂ ਨੇ?
ਨਾ, ਚੌਥੀ ਵਾਰ ਬੀਜੀ ਹੁਣ।
ਉਸੇ ਮਸ਼ੀਨ ਨਾਲ ਕਾ ਪਹਿਲਾਂ ਹੋਰ ਨਾਲ?
ਨਾ, ਹੁਣ ਹੋਰ ਨਾਲ ਬੀਜੀ, ਪਹਿਲਾਂ ਹੋਰ ਨਾਲ ਬੀਜੀ।
ਵੀ ਜਿਹੜੀਆਂ ਪਹਿਲਾਂ ਬਿਜਾਈ ਕੀਤੀਆਂ ਜਿੰਨੇ ਮਸ਼ੀਨ ਨਾਲ, ਉਹਨਾਂ ਨਾਲ ਇਹ ਵਧੀਆ ਬਾਈ?
ਹਾਂ, ਇਹ ਵਧੀਆ ਉਹਦੇ ਨਾਲ।
ਆ ਦੇਖ ਬਈ, ਐਂ ਫੱਟੇ ਵਾਂਗੂ ਵੀ ਚਣੇ ਪਏ ਆ ਨਾ, ਜਿਵੇਂ ਸਫੈਦੇ ਲਾਉਂਦੇ ਨੇ ਆਪਾਂ ਵਾਹਣ ਦੇ ਵਿੱਚ, ਐਂ ਵੀ ਉਵੇਂ ਲੱਗਦੇ, ਐਂ ਵੀ ਉਵੇਂ ਲੱਗਦੇ। ਇਹ ਕਿਹੜਾ ਝੋਨਾ ਬਾਈ?
ਮੁੱਛਲ ਹੈ।
ਮੁੱਛਲ। ਨਾਲੇ ਕਹਿੰਦੇ ਮੁੱਛਲ ਦਾ ਵੀ ਮਸ਼ੀਨ 'ਚ ਕਾਮਯਾਬੀ ਨਹੀਂ ਹੁੰਦਾ।
ਨਾ, ਇਹ ਉਹ ਹੈ, ਸੁੱਧਿਆ ਵੀ ਹੈ ਥੈਲੀ ਵਾਲਾ।
ਠੀਕ ਹੈ, ਵੀ ਕਈ ਵਾਰ ਬੀਜ ਘੱਟ ਜਾਂਦਾ, ਵੀ ਥੈਲੀ ਵਾਲੇ ਬੀਜ ਜ਼ਿਆਦਾ ਕਾਮਯਾਬ ਹੈ ਇਹਦੇ ਵਿੱਚ।
ਮੁੱਛ ਵਾਲਾ ਇਹਦੇ ਵਿੱਚ ਦੀ ਟੱਪਦਾ ਨਹੀਂ ਹੈਗਾ।
ਅੱਛਾ, ਜਿਹੜਾ ਆਪਾਂ ਘਰੇ ਰੱਖਿਆ ਹੁੰਦਾ। ਇਹ ਵੀ ਗੱਲ ਸਿੱਖਣ ਵਾਲੀ ਵੀ ਜਿਹੜਾ ਘਰੇ ਰੱਖਦੇ ਆਪਾਂ ਉਹਦੇ ਮੁੱਛਾਂ ਹੁੰਦੀਆਂ ਨੇ ਉੱਪਰ, ਉਹ ਟੱਪਦੇ ਨੇ ਉਹਦੇ ਵਿੱਚ ਦੀ।
ਹੁਣ ਟੱਪਦਾ ਵਿੱਚ ਦੀ।
ਇਹ ਕਿੱਲੇ ਦਾ ਕਿੰਨਾ ਬੀਜ ਪਾਉਂਦੀ ਹੈ?
8 ਕਿੱਲੋ।
8 ਕਿੱਲੋ। ਕਿੱਲੇ ਦਾ 8 ਕਿੱਲੋ ਬੀਜ ਪਾਉਂਦੀ ਹੈ। ਉਰੇ ਸਾਰੀ ਮੁੱਛਲ ਬੀਜੀ ਜਿੰਨੀ ਬੀਜੀ?
ਸਾਰੀ ਮੁੱਛਲ ਹੈ।
ਉਸੇ DSR ਨਾਲ, ਹਨਾ?
ਹਾਂ, ਉਸੇ ਨਾਲ ਸਾਰੀ।
ਬੀਜ ਪਾਉਂਦੀ ਹੈ। ਉਰੇ ਸਾਰੀ ਮੁੱਛਲ ਬੀਜੀ ਜਿੰਨੀ ਬੀਜੀ?
ਸਾਰੀ ਮੁੱਛਲ ਹੈ।
ਉਸੇ DSR ਨਾਲ, ਹਨਾ?
ਹਾਂ, ਉਸੇ ਨਾਲ ਸਾਰੀ।